ਅਸੀਂ ਤੁਹਾਨੂੰ ਲੈ ਕੇ ਆ ਗਏ ਹਾਂ ਮੋਗਾ ਦੇ ਮੇਨ ਬਾਜ਼ਾਰ 'ਚ, ਬੀਬੀ ਕਾਹਨ ਕੌਰ ਦੇ ਗੁਰਦੁਆਰਾ ਸਾਹਿਬ 'ਚ। ਇੱਥੇ ਅੱਜ ਗਲੋਬਲ ਸਿੱਖਸ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦਾ ਜੋ ਮੇਨ ਏਜੰਡਾ ਹੈ ਉਹ ਇਹ ਹੈ ਕਿ ਜੋ ਹੜ੍ਹ ਪੀੜਤ ਨੇ ਉਹਨਾਂ ਦੀ ਸਹਾਇਤਾ ਲਈ ਇਹ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਸਾਹਮਣੇ ਆ ਕੇ ਤੁਸੀਂ ਵੀ ਉਹਨਾਂ ਲੋਕਾਂ ਦੀ ਮਦਦ ਕਰੋ, ਉਹਨਾਂ ਦਾ ਦੁੱਖ ਵੰਡਾਓ ਜੋ ਇਸ ਵਾਰ ਇਸ ਵਕਤ ਹੜ੍ਹ ਵਰਗੀ ਸਮੱਸਿਆ ਨਾਲ ਜੂਝ ਰਹੇ ਨੇ। ਉਹਨਾਂ ਕੋਲ ਖਾਣ ਪੀਣ ਦਾ ਰਾਸ਼ਨ ਨਹੀਂ ਹੈ, ਉਹਨਾਂ ਦੇ ਡੰਗਰ ਪਸ਼ੂ ਉਹ ਚਾਰੇ ਤੋਂ ਅਵਾਰਾ ਖੜੇ ਨੇ, ਉਹਨਾਂ ਕੋਲ ਵਾਂਝੇ ਖੜੇ ਨੇ, ਉਹ ਉਹਨਾਂ ਕੋਲ ਇਸ ਵਕਤ ਕੁਛ ਵੀ ਨਹੀਂ ਹੈ ਕਿ ਜਿਸ ਦੇ ਆਸਰੇ ਉਹ ਆਪਦਾ ਜੀਵਨ ਅੱਗੇ ਦਾ ਅੱਗੇ ਨੂੰ ਵਧਾਉਣ। ਸਾਨੂੰ ਲੋੜ ਹੈ ਅੱਗੇ ਆ ਕੇ ਉਹਨਾਂ ਦਾ ਸਹਾਰਾ ਬਣਨ ਦੀ, ਉਹਨਾਂ ਦੀ ਮਦਦ ਕਰਨ ਦੀ। ਆਓ ਆਪਾਂ ਗੱਲਬਾਤ ਕਰਦੇ ਹਾਂ।
ਜੀ, ਮੇਰਾ ਨਾਮ ਚਰਨ ਸਿੰਘ ਹੈ ਜੀ।
ਤੁਹਾਡਾ ਨਾਮ? ਜੀ, ਤੁਸੀਂ ਅੱਜ ਮੋਗਾ 'ਚ ਕੈਂਪ ਲਗਾਇਆ ਹੈ, ਤੁਹਾਡਾ ਕਲੱਬ ਹੈ ਗਲੋਬਲ ਸਿੱਖਸ, ਤੁਸੀਂ ਅੱਜ ਕੈਂਪ ਲਗਾ ਰਹੇ ਹੋ, ਲੋੜਵੰਦਾਂ ਦੇ ਲਈ ਸਾਹਮਣੇ ਆਉਣ ਲਈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹੋ, ਕੀ ਉਦੇਸ਼ ਹੈ ਤੁਹਾਡਾ?
ਸਾਡਾ ਉਦੇਸ਼ ਇਹ ਹੈ ਜੀ, ਜਿਹੜਾ ਆਪਾਂ ਦੇਖਦੇ ਪਏ ਹੁਣ ਪੰਜਾਬ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਆ, ਜਿੰਦੇ ਵਿੱਚ ਆਪਾਂ ਦੇਖੀਏ ਕਿ ਬਹੁਤ ਜ਼ਿਆਦਾ ਘਰ ਜਿਹੜੇ ਬੇਘਰ ਹੋ ਚੁੱਕੇ ਹਨ, ਜਿਹੜੇ ਪਾਣੀ ਦੀ ਮਾਰ ਹੇਠਾਂ ਆਏ ਨੇ, ਜਿੱਥੇ ਆਪਾਂ ਦੇਖਦੇ ਹਾਂ ਕਿ ਪਸ਼ੂ ਵੀ, ਜੀਵ ਜੰਤੂ ਬਹੁਤ ਜ਼ਿਆਦਾ ਰੁੜ ਚੁੱਕੇ ਹਨ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉੱਥੇ ਬਿਮਾਰੀਆਂ ਵੀ ਫੈਲ ਰਹੀਆਂ ਹਨ।
ਜੀ ਬਿਲਕੁਲ। ਜੀ। ਜੀ।
ਤੇ ਉਹਨਾਂ ਦੇ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਇੱਥੇ ਮੋਗੇ ਸ਼ਹਿਰ ਦੀ ਸੰਗਤ ਦੇ ਵੱਲੋਂ ਜਿਹੜਾ ਇਹ ਇੱਕ ਕੇਂਦਰ ਬਣਾਇਆ ਗਿਆ ਹੈ ਗਲੋਬਲ ਸਿੱਖਸ ਦੇ ਵੱਲੋਂ, ਇਹ ਸੁਸਾਇਟੀ ਹੈ ਸਾਡੀ, ਤੇ ਇਸ ਦੇ ਵੱਲੋਂ ਅਸੀਂ ਸਾਡਾ ਜਿਹੜਾ ਉੱਥੇ ਰਾਸ਼ਨ ਲੈ ਕੇ ਜਾਣਾ ਹੈ ਇੱਥੇ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਇਕੱਠਾ ਕਰਾਂਗੇ।
ਜੀ। ਜੀ।
ਜਦੋਂ ਇਕੱਠਾ ਹੋ ਗਿਆ ਤੇ ਸਾਰਾ ਅਸੀਂ ਤਕਰੀਬਨ ਚਾਰ ਪੰਜ ਦਿਨ ਇਕੱਠਾ ਕਰਕੇ ਉੱਥੇ ਪਹੁੰਚਾਇਆ ਜਾਵੇਗਾ ਉਹਨਾਂ ਤੱਕ ਜੀ।
ਜਿੰਨਾ ਵੱਡਾ ਤੁਸੀਂ ਉਪਰਾਲਾ ਕੀਤਾ ਹੋਇਆ ਕਿ ਲੋਕ ਵੀ ਓਨਾ ਹੀ ਭਰਵਾਂ ਹੁੰਗਾਰਾ ਤੁਹਾਨੂੰ ਦੇ ਰਹੇ ਨੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅਸੀਂ ਕੱਲ੍ਹ ਤੋਂ ਹੀ ਦੇਖ ਰਹੇ ਹਾਂ, ਕੱਲ੍ਹ ਦੇ ਅਸੀਂ ਲੱਗੇ ਹੋਏ ਹਾਂ।
ਜੀ।
ਮੋਗੇ ਦੀ ਸੰਗਤ ਬਹੁਤ ਜ਼ਿਆਦਾ ਸਾਨੂੰ ਇਹ ਹੁੰਗਾਰਾ ਭਰ ਰਹੀ ਹੈ, ਬਹੁਤ ਜ਼ਿਆਦਾ ਰਸਤ ਜਿਹੜੇ ਵਿਸ਼ੇਸ਼ ਤੌਰ 'ਤੇ ਉਹ ਮਾਇਆ ਦੀ ਸੇਵਾ ਵੀ ਕਰ ਰਹੇ ਹਨ।
ਜੀ।
ਤੇ ਜਿਹੜੀ ਅਸੀਂ ਲਿਸਟ ਬਣਾਈ ਹੋਈ ਹੈ ਜਿਸ ਦੇ ਗੱਦੇ, ਘਰ ਦਾ ਰਾਸ਼ਨ, ਦਾਲਾਂ ਵਗੈਰਾ ਸਭ ਕੁਝ ਜੋ ਆਪਾਂ ਰਸੋਈ ਦੇ ਵਿੱਚ ਵਰਤਦੇ ਹਾਂ, ਪਾਣੀ ਦੀਆਂ ਬੋਤਲਾਂ, ਇਹ ਸਭ ਮੋਗੇ ਸ਼ਹਿਰ ਦੀਆਂ ਸੰਗਤਾਂ ਦੇ ਵੱਲੋਂ ਬਹੁਤ ਜ਼ਿਆਦਾ ਸਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਹਨ।
ਤੁਹਾਡਾ ਨਾਮ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਠੀਕ ਆ।
ਪਹਿਲਾਂ ਤਾਂ ਲੋਕਾਂ ਦੇ ਨਾਲ ਨਾਲ ਇੰਦਰ ਦੇਵਤਾ ਵੀ ਤੁਹਾਡੇ ਤੇ ਬਹੁਤ ਪ੍ਰਸੰਨ ਨੇ, ਤੁਸੀਂ ਇੰਨਾ ਸੋਹਣਾ ਉਪਰਾਲਾ ਕਰ ਰਹੇ ਹੋ, ਕੀ ਉਦੇਸ਼ ਨਾਲ ਇਹ ਉਪਰਾਲਾ ਲੈ ਕੇ ਆਏ ਹੋ?
ਉਦੇਸ਼ ਇਸ ਤਰ੍ਹਾਂ ਹੈ ਜੀ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਆ ਔਰ ਲੋਕਾਂ ਦੀ ਜੋ ਜ਼ਿੰਦਗੀ ਦਾ ਜੋ ਲਿੰਕ ਆ ਉਹ ਬਿਲਕੁਲ ਉੱਧਰਲੇ ਏਰੀਏ ਦੇ ਵਿੱਚ ਟੁੱਟ ਚੁੱਕਿਆ ਔਰ ਲੋਕਾਂ ਦਾ ਜਿੱਥੇ ਜਾਨੀ ਮਾਲੀ ਨੁਕਸਾਨ ਕਾਫੀ ਹੱਦ ਵੱਧ ਹੋਇਆ, ਜਿਸ ਤਰ੍ਹਾਂ ਲੋਕਾਂ ਦੇ ਮਕਾਨ ਢਹਿ ਗਏ, ਲੋਕਾਂ ਦੀ ਫਸਲਾਂ ਖਰਾਬ ਹੋ ਗਈਆਂ, ਤੇ ਉਸੇ ਸਿੱਖ ਗਲੋਬਲ ਸੰਸਥਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ, ਅੱਜ ਜ਼ਿਲ੍ਹਾ ਮੋਗਾ ਦੀ ਸਮੁੱਚੀ ਟੀਮ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਦੇ ਲਈ ਅੱਜ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸੰਗਤਾਂ ਦਾ ਜੋ ਸੇਵਾ ਉਹ ਇਕੱਠੀ ਕਰਕੇ ਅਸੀਂ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। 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 ਜੀ
ਅੱਜ ਜੋ ਇਹ ਆਪਣਾ ਕਾਊਂਟਰ ਲਗਾਇਆ ਗਿਆ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ, ਹਰ ਅੱਜ ਤੋਂ ਸ਼ੁਰੂ ਹੈ ਤੇ ਹਾਈ ਕਮਾਂਡ ਤੱਕ ਜਦੋਂ ਪਾਰਟੀ ਦਾ ਹੁਕਮ, ਆਪਣੇ ਦਫ਼ਤਰ ਦਾ ਹੁਕਮ ਹੋਵੇਗਾ, ਉਹਨੇ ਦਿਨਾਂ ਤੱਕ ਇਹ ਜੋ ਕਲੈਕਸ਼ਨ ਕੈਂਪ ਆ ਇਹ ਚੱਲੇਗਾ ਜੀ।
ਜੀ ਜਿਹੜਾ ਤੁਸੀਂ ਇਹ ਰਸਤ ਇਕੱਠਾ ਕਰ ਰਹੇ ਹੋ, ਤੁਹਾਨੂੰ ਲੋਕ ਵੱਧ ਚੜ ਕੇ ਭਰਵਾਂ ਹੁੰਗਾਰਾ ਦੇ ਰਹੇ ਨੇ?
ਹੁੰਗਾਰਾ ਬਹੁਤ ਵਧੀਆ ਦੇ ਰਿਹਾ ਜੀ। ਅੱਜ ਪਹਿਲਾ ਦਿਨ ਸੀਗਾ, ਬਾਰਿਸ਼ ਵੀ ਕਾਫੀ ਹੋ ਰਹੀ ਆ ਔਰ ਸਾਡੇ ਜੋ ਸੇਵਾਦਾਰ ਆ ਬਾਰਿਸ਼ ਦੇ ਦੌਰਾਨ ਹੀ ਅੱਜ ਛਤਰੀਆਂ ਲੈ ਕੇ ਇੱਥੇ ਸੰਗਤਾਂ ਦੀ ਸੇਵਾ ਦੇ ਵਿੱਚ ਖੜੇ ਆ।
ਜੀ
ਔਰ ਮੈਂ ਪੰਜਾਬ ਦੇ ਸਮੁੱਚੇ ਸੰਤ ਮਹਾਂਪੁਰਸ਼, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਆਪਾਂ ਉਹਨਾਂ ਪਰਿਵਾਰਾਂ ਨੂੰ ਲੋੜ ਹੈ ਆਪਣੇ, ਜਿਸ ਤਰ੍ਹਾਂ ਅੱਜ ਉਹਨਾਂ ਦੇ ਜੋ ਕਹਿਰ ਇੱਕ ਬਹੁਤ ਵੱਡਾ ਟੁੱਟਿਆ ਉਹਨਾਂ ਦੇ ਪਰਿਵਾਰਾਂ ਦੇ ਉੱਪਰ, ਔਰ ਉੱਥੇ ਹੀ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਨੂੰ ਇੱਕ ਰਾਹਤ ਦਾ ਜੋ ਪੈਕੇਜ ਆ ਉਹ ਅਨਾਉਂਸ ਕੀਤਾ ਜਾਵੇ, ਔਰ ਬਾਕੀ ਸਟੇਟਾਂ ਦੇ ਜੋ ਮੁੱਖ ਮੰਤਰੀ ਸਾਹਿਬਾਨ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡੇ ਅੱਜ ਦੇ ਪੰਜਾਬ ਦੇ, ਜਿਸ ਤਰ੍ਹਾਂ ਸਾਰੇ ਹਿੰਦੁਸਤਾਨ ਦਾ ਢਿੱਡ ਭਰਦਾ ਪੰਜਾਬ ਖੇਤੀ ਪ੍ਰਧਾਨ ਸੂਬਾ, ਔਰ ਉਹਨਾਂ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ।
ਜੀ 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 ਤੁਹਾਡਾ ਨਾਮ?
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ।
ਜੀ ਵੀਰੇ, ਪਹਿਲਾਂ ਤਾਂ ਅੱਜ ਤੁਸੀਂ ਇੰਨਾ ਸੋਹਣਾ ਉਪਰਾਲਾ ਕਰ ਰਹੇ ਹੋ ਕਿ ਤੁਸੀਂ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਹੋ, ਜਿਹੜੇ ਹੜ੍ਹ ਨਾਲ ਵਿਚਾਰੇ ਪ੍ਰਭਾਵਿਤ ਹੋ ਚੁੱਕੇ ਨੇ, ਪੀੜਤ ਨੇ ਲੋਕ। ਕੀ ਕਹਿਣਾ ਚਾਹੁੰਦੇ ਹੋ ਕਿ ਇਹੋ ਜਿਹੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਹੁਣ ਸਮਾਂ ਹੀ ਇਹੋ ਜਿਹਾ ਆਇਆ ਹੋਇਆ, ਆਪਾਂ ਨੂੰ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ। ਜਿਵੇਂ ਹੁਣ ਆਪਣੇ ਜਿਹੜੇ ਪੰਜਾਬੀ ਭਰਾ ਹੜ੍ਹਾਂ 'ਚ ਫਸੇ ਹੋਏ ਆ, ਜਿਹੜੇ ਆਸੇ-ਪਾਸੇ ਆਪਣੇ ਪਿੰਡਾਂ 'ਚ ਆਪਾਂ ਕਹਿ ਲਈਏ ਵੀ ਉਹਨਾਂ ਤੋਂ ਬਿਨਾਂ ਸਭ ਕੁਝ ਖਤਮ ਹੋਇਆ ਹੋਇਆ ਉੱਥੇ।
ਜੀ ਜੀ
ਪਹਿਲਾਂ ਵੇਖੋ ਪਾਣੀ ਸਭ ਤੋਂ ਉੱਤੇ ਕਿੱਲਤ ਹੋਈ ਹੋਈ ਉੱਥੇ ਪੀਣ ਵਾਲੇ ਪਾਣੀ ਦੀ, ਬਿਜਲੀ ਵੀ ਬੰਦ ਹੋਈ ਹੋਈ ਆ।
ਜੀ ਜੀ
ਇਹਨਾਂ ਆਉਣ ਵਾਲੇ ਦਿਨਾਂ 'ਚ ਅਸੀਂ ਉੱਥੇ ਰੈਗੂਲਰ ਪਾਣੀ ਭੇਜ ਰਹੇ ਹਾਂ। ਜਿਵੇਂ ਅਸੀਂ ਕੱਲ੍ਹ ਨੂੰ ਹਜ਼ਾਰ ਪੇਟੀ ਪਾਣੀ ਦੀ ਭੇਜਣੀ ਆ ਗੁਰਦਾਸਪੁਰ ਏਰੀਆ 'ਚ।
ਜੀ
ਸਾਡੀ ਗਲੋਬਲ ਸਿੱਖ ਸੰਸਥਾ ਵਾ ਜੋ ਪੂਰੇ ਪੰਜਾਬ 'ਚ ਆਪਾਂ ਛੋਟੇ ਜਿੰਨੇ ਵੀ ਸ਼ਹਿਰ ਆ ਆਲਮੋਸਟ ਸਾਰਿਆਂ 'ਚ ਆਪਾਂ ਕਲੈਕਸ਼ਨ ਸੈਂਟਰ ਬਣਾਏ ਆ।
ਜੀ ਜੀ ਜੀ
ਜਿਵੇਂ ਅਸੀਂ ਇੱਥੇ ਅੱਜ ਮੋਗੇ ਬੈਠੇ ਆ, ਉਵੇਂ ਪੰਜਾਬ ਦੇ ਹਰ ਇੱਕ ਸ਼ਹਿਰਾਂ ਦੇ ਵਿੱਚ ਟੀਮਾਂ ਵਰਕ ਕਰ ਰਹੀਆਂ, ਕਲੈਕਸ਼ਨ ਕਰ ਰਹੀਆਂ ਹਰ ਤਰ੍ਹਾਂ ਦਾ ਸਮਾਨ, ਸੁੱਕਾ ਸਮਾਨ ਜੋ ਮਤਲਬ ਆਪਾਂ ਹਰ ਪ੍ਰਭਾਵਿਤ ਏਰੀਆ 'ਚ ਭੇਜ ਸਕਦੇ ਹਾਂ।
ਜੀ
ਪਰ ਇਹ ਉਹਦੇ ਨਾਲ ਦੇ ਨਾਲ ਸਾਡੀ ਗਰਾਊਂਡ ਲੈਵਲ 'ਤੇ ਟੀਮ ਵਰਕ ਕਰ ਰਹੀ ਆ।
ਜੀ
ਜਿਵੇਂ ਤੁਸੀਂ ਦੇਖਿਆ ਹੋਣਾ ਪਿੱਛੇ ਗੁਰਦਾਸਪੁਰ ਸਕੂਲ 'ਚ ਬੱਚੇ ਫਸੇ ਹੋਏ ਸੀਗੇ, ਉਹ ਵੀ ਆਪਣੀ ਸੰਸਥਾ ਨੇ ਬੱਚੇ ਉੱਥੋਂ ਰੈਸਕਿਊ ਕੀਤੇ।
ਜੀ
ਇੱਦਾਂ ਕਈ ਵੀ ਰੈਸਕਿਊ ਆਪਰੇਸ਼ਨ ਵੀ ਚੱਲ ਰਿਹਾ ਨਾਲ ਦੀ ਨਾਲ। ਜਿਵੇਂ ਹੁਣ ਲਾਈਟ ਦੀ ਕਿੱਲਤ ਹੋਈ ਹੋਈ ਸੀ, ਉੱਥੇ ਸੋਲਰ ਲਾਈਟਾਂ ਦਿੱਤੀਆਂ ਆਪਾਂ ਘਰ ਘਰ 'ਚ, ਹਰ ਘਰ 'ਚ ਇੱਕ ਸੋਲਰ ਲਾਈਟ ਦਿੱਤੀ। ਸੋ ਇਹ ਸਾਰਾ ਯਾਨੀ ਕਿ ਜਿਵੇਂ ਦਾਨੀ ਸੱਜਣਾ ਦੇ ਸਹਾਇਤਾ ਨਾਲ ਹੀ ਹੁੰਦਾ। ਇੱਥੇ ਅਸੀਂ ਹੁਣ ਹਰ ਤਰ੍ਹਾਂ ਦੀ ਸਹਾਇਤਾ ਲੈ ਰਹੇ ਹਾਂ, ਸਮਾਨ ਲੈ ਰਹੇ ਹਾਂ। ਕਿਸੇ ਨੇ ਮਾਇਆ ਦੀ ਸਹਾਇਤਾ ਕਰਨੀ ਆ ਮਾਇਆ, ਉਸ ਦੇ ਨਾਲ ਨਾਲ ਅਸੀਂ ਰਸੀਦ ਵੀ ਹਰ ਇੱਕ ਨੂੰ ਦੇ ਰਹੇ ਹਾਂ। ਜੇ ਕੋਈ ਮਾਇਆ ਦੇ ਕੇ ਜਾਂਦਾ ਉਹਨੂੰ ਵੀ ਰਸੀਦ ਜ਼ਰੂਰੀ ਆ, ਜੇ ਕੋਈ ਰਾਸ਼ਨ ਦੇ ਕੇ ਜਾਂਦਾ ਉਹਨੂੰ ਵੀ।
ਜੀ ਜੀ
ਬਿਨਾਂ ਰਸੀਦ ਤੋਂ ਨਾ ਅਸੀਂ ਸਮਾਨ ਲੈਂਦੇ ਹਾਂ ਅਤੇ ਨਾ ਦਿੰਦੇ ਹਾਂ।
ਜੀ ਜੇ ਆਪਾਂ ਗੱਲ ਕਰੀਏ ਕਿ ਵੀਰੇ ਲੋਕ ਇਸ ਚੀਜ਼ 'ਚ ਕਿੰਨਾ ਕੁ ਵੱਧ ਚੜ੍ਹ ਕੇ ਤੁਹਾਡਾ ਸਹਿਯੋਗ ਕਰ ਰਹੇ ਨੇ, ਕਿ ਜਾਂ ਕੋਈ ਤੁਹਾਨੂੰ ਆ ਕੇ ਇਸ ਚੀਜ਼ ਬਾਰੇ ਸਵਾਲ ਨਹੀਂ ਪੁੱਛਦਾ, ਕਿ ਜਾਂ ਕਿਸੇ ਨੂੰ ਕੋਈ ਇਸ ਚੀਜ਼ ਨੂੰ ਲੈ ਕੇ ਡਾਊਟ ਹੁੰਦਾ ਹੋਵੇ ਕਿ ਅਸੀਂ ਕਿਉਂ ਕਰੀਏ?
ਹਾਂਜੀ, ਵੀਰੇ ਸਹਿਯੋਗ ਲੋਕਾਂ ਦਾ ਬਹੁਤ ਆ। ਅਸੀਂ ਟਾਈਮ ਪਾਇਆ ਸੀ ਸੋਸ਼ਲ ਮੀਡੀਆ 'ਤੇ, ਆਪਣੇ ਸ਼ਹਿਰ ਦੇ ਪੇਜ 'ਤੇ ਵੀ ਸ਼ਾਮ ਨੂੰ ਸਾਢੇ ਪੰਜ ਬੈਠਾਂਗੇ, ਪਰ ਲੋਕੀ ਸਾਡੇ ਤੋਂ ਸਾਡੇ ਬੈਠਣ ਤੋਂ ਪਹਿਲਾਂ ਹੀ ਇੱਥੇ ਲੋਕੀ ਡੋਨੇਸ਼ਨ ਕਰਨ ਲਈ ਆ ਗਏ ਸੀ, ਖੜ੍ਹੇ ਸੀ।
ਜੀ
ਤੁਸੀਂ ਦੇਖਿਆ ਨਾ ਤੁਹਾਡੇ ਮੂਹਰੇ ਹੁਣੇ ਇੱਕ ਰਕਸ਼ੇ ਵਾਲਾ ਆਟੋ ਚਾਲਕ ਆ, ਉਹ ਵੀ ਆਪਦੀ ਜਿੰਨੇ ਉਹਦੇ ਮਤਲਬ ਕਿਰਤ ਚੋਂ ਦਸਵੰਧ ਦੇ ਕੇ ਗਿਆ, ਉਹ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀਹ ਰੁਪਏ ਦੇ ਕੇ ਗਿਆ, ਪਰ ਉਸ ਲਈ ਉਹ ਵੀ ਬਹੁਤ ਵੱਡਾ, ਸਾਡੇ ਲਈ ਵੀ ਉਹ ਬਹੁਤ ਵੱਡੇ ਆ, ਕਿਉਂਕਿ ਬੰਦੇ ਨੇ ਸੋਚਿਆ ਵੀ ਡੇਲੀ ਕਮਾਉਣ ਵਾਲਾ ਇੱਕ ਆਮ ਘਰ ਦਾ ਵਿਅਕਤੀ ਸੀ, ਉਹ ਵੀ ਮਤਲਬ ਉਹਨੂੰ ਵੀ ਉਹ ਵੀ ਦਰਦ ਰੱਖਦਾ ਵੀ ਹਾਂ ਮੇਰੇ ਭਰਾ ਭੈਣ ਮੁਸੀਬਤ 'ਚ ਆ ਅਤੇ ਮੇਰੇ ਦਸਵੰਧ ਨਾਲ ਜੇ ਉਹਨਾਂ ਦਾ ਕੁਛ ਹੋ ਸਕਦਾ, ਸਭ ਤੋਂ ਵੱਡੀ ਸੇਵਾ ਕਰਕੇ ਗਿਆ।
ਜੀ ਬਿਲਕੁਲ। ਬਿਲਕੁਲ।
ਤੁਸੀਂ ਦੇਖਿਆ ਹੋਣਾ ਆਟੋ ਵਾਲੇ ਦੋ ਤਿੰਨ ਇੱਦਾਂ ਹੀ ਆ ਜਿਹੜੇ ਤੁਰੇ ਜਾਂਦੇ ਵੀ, ਇੱਕ ਲੇਬਰ ਕਰਦਾ ਸੀ ਬੰਦਾ ਉਹ ਵੀ ਦੇ ਕੇ ਗਿਆ, ਜਿੰਨੇ ਜੋਗੇ ਸੀ ਸਾਰੇ ਦੇ ਕੇ ਜਾ ਰਹੇ ਆ, ਕੋਈ ਸਵਾਲ ਨਹੀਂ ਕਰ ਰਿਹਾ ਕੁਛ, ਬਸ ਇਹ ਕਹਿੰਦੇ ਆ ਵੀ ਅਸੀਂ ਰਸੀਦ ਨਹੀਂ ਲੈਂਦੇ।
ਜੀ
ਲੋਕੀ ਧੱਕਾ ਕਰਦੇ ਸਾਡੇ ਨਾਲ, ਪਰ ਨਹੀਂ, ਅਸੀਂ ਰਸੀਦ ਤੋਂ ਬਿਨਾਂ ਕੋਈ ਵੀ ਪੇਮੈਂਟ ਨਹੀਂ ਲੈ ਰਹੇ। ਰਸੀਦ ਜ਼ਰੂਰ, ਜੇ ਕੋਈ ਅਸੀਂ ਸਗੋਂ ਉਹਨਾਂ ਨਾਲ ਧੱਕਾ ਕਰ ਲੈਣਾ, ਬਾਈ ਜੀ ਆਪਦੀ ਪੇਮੈਂਟ ਲੈ ਜਾਓ, ਅਸੀਂ ਰਸੀਦ ਦੇਵਾਂਗੇ ਤਾਂ ਪੇਮੈਂਟ ਲਵਾਂਗੇ।
ਜੀ।
ਸੋ ਲੋਕੀ ਵਧੀਆ ਕੋਆਪਰੇਟ ਕਰ ਰਹੇ ਆ, ਵਧੀਆ ਸੇਵਾ ਮਿਲ ਰਹੀ ਆ। ਮਤਲਬ ਸੁਬਾਹ ਦੇ ਫੋਨ ਕਾਲ ਵੀ ਬਹੁਤ ਆ ਰਹੇ ਆ, ਅੱਡ ਅੱਡ ਸ਼ਹਿਰਾਂ ਪਿੰਡਾਂ ਤੋਂ ਲੋਕੀ ਪਹੁੰਚ ਰਹੇ ਆ। ਇੱਕ ਭੈਣ ਨੇ ਆਪਣੀ ਪੋਸਟ ਦੇਖੀ, ਬੜੌਦਾ ਬੈਂਕ ਜੋਬ ਕਰਦੇ ਆ ਉਹ ਯੂਪੀ, ਉਹਨਾਂ ਨੇ ਕੱਲ੍ਹ ਤਿੰਨ ਕੁਆਂਟਲ ਚੌਲ ਵੀ ਭੇਜੇ ਸਾਨੂੰ।
ਜੀ। ਤੁਹਾਡਾ ਨਾਮ?
ਮੇਰਾ ਨਾਮ ਹਰਚਰਨ ਸਿੰਘ।
ਜੀ, ਤੁਸੀਂ ਬਾਜ਼ਾਰ 'ਚ ਇਹ ਬੋਰਡ ਲੈ ਕੇ ਖੜੇ ਹੋ ਅਕਾਊਂਟਸ ਡਿਟੇਲ ਦਾ, ਕੀ ਕਾਰਨ ਹੈ?
ਕਾਰਨ ਇਹ ਹੈ ਜੀ, ਦੇਖੋ ਅੱਜ ਪੰਜਾਬ ਦੇ ਵਿੱਚ ਬਿਪਤਾ ਦੀ ਘੜੀ ਆਣ ਪਈ ਹੈ ਫੇਰ, ਜਿੱਥੇ ਪੰਜਾਬ ਦਾ ਕੁੱਲ ਇੱਕ ਹਜ਼ਾਰ ਪਿੰਡ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਉੱਥੇ not only ਇਕੱਲੇ ਇਨਸਾਨ ਪਰ ਜਾਨਵਰਾਂ ਦੀ ਵੀ ਜ਼ਿੰਦਗੀ ਬੇਹਾਲ ਹੋਈ ਪਈ ਆ। ਸੋ ਸਾਡਾ ਫਰਜ਼ ਬਣਦਾ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਜੀ
ਭਾਵੇਂ ਕਿ ਮਾਲਵਾ ਇੰਨਾ ਪ੍ਰਭਾਵਿਤ ਨਹੀਂ ਗਾ ਹੜ੍ਹਾਂ ਤੋਂ, ਪਰ ਮਾਝਾ ਦੁਆਬਾ ਜਿਹੜਾ ਕੀ ਆ ਬਹੁਤ ਜ਼ਿਆਦਾ ਪ੍ਰਭਾਵਿਤ ਆ। ਇਸ ਕਰਕੇ ਅਸੀਂ ਸੇਵਾ ਦੇ ਵਿੱਚ ਖੜ੍ਹੇ ਹਾਂ, ਕਲੈਕਸ਼ਨ ਕਰ ਰਹੇ ਹਾਂ। ਗਲੋਬਲ ਸਿੱਖਸ ਦੀ ਟੀਮ ਵੱਲੋਂ ਅਸੀਂ ਇੱਥੇ ਕੰਮ ਕਰ ਰਹੇ ਹਾਂ ਮੋਗਾ ਦੇ ਵਿੱਚ।
ਜੀ। ਜੇਕਰ ਆਪਾਂ ਗੱਲ ਕਰੀਏ ਕਿ ਜੋ ਲੋਕ ਹੜ੍ਹ ਤੋਂ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਕਾਫੀ ਰੋਸ ਪ੍ਰਗਟਾਇਆ ਜਾ ਰਿਹਾ ਹੈ, ਤੁਹਾਨੂੰ ਕੀ ਲੱਗਦਾ ਕਿ ਉਹ ਰੋਸ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਸਹੀ ਰੋਸ ਆ ਜੀ। ਦੇਖੋ ਜਿਹੜੇ ਡੈਮ ਬਣੇ ਹੋਏ ਨੇ, ਭਾਵੇਂ ਉਹ ਪੌਂਗ ਡੈਮ ਹੋਵੇ, ਭਾਵੇਂ ਉਹ ਭਾਖੜਾ ਹੋਵੇ, ਉਹ ਸਿਰਫ ਰਾਜਸਥਾਨ ਤੇ ਹਰਿਆਣਾ ਦੇ ਲਈ ਇੱਕ ਪਾਣੀ ਸਾਂਭਣ ਵਾਲੇ ਭਾਂਡੇ ਬਣ ਚੁੱਕੇ ਨੇ। ਉਹਨਾਂ 'ਚ ਸਮੇਂ ਸਮੇਂ ਸਮਾਂ ਰਹਿੰਦੇ ਹੋਏ ਨਾ ਤਾਂ ਪਾਣੀ ਘਟਾਇਆ ਜਾਂਦਾ ਹੈ, ਜਦੋਂ ਲੋੜ ਹੁੰਦੀ ਹੈ ਉਹ ਵਰਤੀ ਜਾਂਦੇ ਆ, ਪਰ ਜਦੋਂ ਭਾਰੀ ਮੀਂਹ ਪੈਂਦੇ ਨੇ ਹਿਮਾਚਲ, ਉੱਤਰਾਖੰਡ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਤਾਂ ਉਹਨਾਂ ਨੂੰ ਉਦੋਂ ਹੀ ਖੋਲ੍ਹਿਆ ਜਾਂਦਾ ਹੈ। ਸੋ ਉਹਨਾਂ ਦਾ ਪੰਜਾਬ ਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੋ ਰਿਹਾ, ਨਾ ਬਿਜਲੀ ਮਿਲ ਰਹੀ ਆ, ਨਾ ਸਾਨੂੰ ਪ੍ਰੋਪਰ ਪਾਣੀ ਮਿਲ ਰਿਹਾ।
ਜੀ
ਉਹ ਸਿਰਫ ਇੱਕ ਪਾਣੀ ਸਟੋਰ ਕਰਨ ਲਈ ਆ ਵੀ ਵੀ ਜਿੰਨਾ ਪਾਣੀ ਰਾਜਸਥਾਨ ਜਾਂ ਹਰਿਆਣਾ ਨੂੰ ਜਾਣਾ ਚਾਹੀਦਾ ਉਹ ਉਹਨਾਂ ਲਈ ਇਕੱਠਾ ਕਰਦੇ ਨੇ, ਤੇ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਹੱਦੋਂ ਵੱਧ ਹੋ ਜਾਂਦਾ, ਤਾਂ ਉਹ ਡੈਮ ਖੋਲ੍ਹ ਕੇ ਸਾਡੇ ਲਈ ਛੱਡ ਦਿੰਦੇ ਨੇ ਤੇ ਸਾਡਾ ਨੁਕਸਾਨ ਹੋ ਜਾਂਦਾ।
ਜੀ
ਤੇ ਸਰਕਾਰਾਂ ਅਗਾਊਂ ਪ੍ਰਬੰਧ ਕੋਈ ਨਹੀਂ ਕਰਦੀਆਂ, ਬਸ ਸੱਪ ਨੰਗੇ ਤੋਂ ਬਾਅਦ ਚੋਂ ਲਕੀਰ ਕੁੱਟਣ ਵਾਲਾ ਕੰਮ ਆ ਕਿ ਉਹ ਉਦੋਂ ਬਾਅਦ ਚ ਬਸ ਸ਼ੁਰੂ ਕਰਦੇ ਆ ਜਿਹੜੇ ਰਾਹਤ ਕਾਰਜ ਆ। ਉਹ ਵੀ ਦੇਖੋ ਤੁਸੀਂ, ਸਰਕਾਰ ਨੇ ਉਹਦਾ ਹੈਲੀਕਾਪਟਰ ਲਾ ਲਿਆ। ਹੈਲੀਕਾਪਟਰ ਅਸਲ ਦੇ ਵਿੱਚ ਉਹ ਇੱਕ ਪੈਸੇਂਜਰ ਹੈਲੀਕਾਪਟਰ ਆ, ਉਹ ਰਾਹਤ ਕਾਰਜਾਂ ਵਾਸਤੇ ਬਣਿਆ ਹੀ ਨਹੀਂ ਹੋਇਆ, ਉਹ ਡਿਜ਼ਾਈਨ ਹੀ ਨਹੀਂ ਹੋਇਆ। ਉਹ ਬਾਰੀ ਖੋਲ੍ਹ ਕੇ ਉੱਤੋਂ ਸਿੱਟੀ ਜਾਂਦੇ ਆ, ਉਹ ਪਾਣੀ ਵਿੱਚ ਡਿੱਗੀ ਜਾਂਦੀ ਸਾਰੀ ਰਸਦ। ਸੋ ਇੱਕ ਸਿਆਸਤਦਾਨਾਂ ਵੱਲੋਂ ਡਰਾਮਾ ਕੀਤਾ ਜਾ ਰਿਹਾ ਹੁਣ ਸੇਵਾ ਦੇ ਨਾਂ ਤੇ।
ਬਿਲਕੁਲ।
ਜੇਕਰ ਗੱਲ ਕਰੀਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਹੈਲਪਲਾਈਨ ਵੀ ਨੰਬਰ ਜਾਰੀ ਕੀਤਾ ਗਿਆ ਹੈ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਵਿੱਚ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਾਫੀ ਸਮੇਂ ਤੋਂ ਅਸੀਂ ਫੋਨ ਕਰ ਰਹੇ ਹਾਂ ਜੀ, ਉਸ ਹੈਲਪਲਾਈਨ ਨੰਬਰ ਤੇ ਕੋਈ ਜਵਾਬ ਹੀ ਨਹੀਂ ਦੇ ਰਿਹਾ, ਪੰਜ ਦਿਨ ਤੋਂ ਅਸੀਂ ਕਾਲ ਟਰਾਈ ਕਰ ਰਹੇ ਹਾਂ, ਕੋਈ ਫੋਨ ਹੀ ਨਹੀਂ ਚੱਕ ਰਿਹਾ। ਤੁਹਾਨੂੰ ਕੀ ਲੱਗਦਾ ਕਿ ਉਹ ਹੈਲਪਲਾਈਨ ਨੰਬਰ ਵੀ ਇੱਕ ਦਿਖਾਵਾ ਜਿਹਾ ਹੀ ਚੱਲ ਰਿਹਾ?
ਬਿਲਕੁਲ, ਦੇਖੋ, ਨੈਚੁਰਲ ਡਿਜ਼ਾਸਟਰਸ ਦੇ ਲਈ ਕੋਈ ਵੀ ਇਨਫਰਾਸਟ੍ਰਕਚਰ ਖੜਾ ਹੀ ਨਹੀਂ ਕੀਤਾ ਗਿਆ ਹੋਇਆ ਪੰਜਾਬ ਸਰਕਾਰ ਦੇ ਵੱਲੋਂ। ਜਿਹੜਾ ਕੇਂਦਰ ਵੱਲੋਂ ਕੋਈ ਮਾੜਾ ਮੋਟਾ ਫੰਡ ਆਉਂਦਾ ਆਉਂਦਾ ਹੈ ਤੇ ਉਹਨਾਂ ਉਹ ਉਹਨਾਂ ਨੂੰ ਹੀ ਬਸ ਮਾੜਾ ਮੋਟਾ ਵਰਤੋਂ 'ਚ ਲਿਆ ਕੇ ਕਰੀ ਜਾਂਦੇ। ਜੇ ਪ੍ਰੋਪਰ ਇਨਫਰਾਸਟ੍ਰਕਚਰ ਖੜਾ ਕੀਤਾ ਹੋਵੇ, ਕਾਲ ਸੈਂਟਰ ਹੋਵੇ ਪ੍ਰੋਪਰ, ਉੱਥੇ ਬੰਦੇ ਬੈਠੇ ਹੋਣ, ਦਸਾਂ ਪੰਦਰਾਂ ਬੰਦਿਆਂ ਦੀ ਟੀਮ ਹੋਵੇ, ਹੁਣ ਕਾਲ ਕਰਨ ਵਾਲੇ ਤਾਂ ਇੰਨੇ ਆ, ਉਹਨਾਂ ਨੂੰ ਉਹਨਾਂ ਨੂੰ ਫੋਲੋ ਅਪ ਕਰਨ ਵਾਲੇ ਸਿਰਫ ਦਸ ਜਾਂ ਪੰਦਰਾਂ ਆਪਰੇਟਰ ਹੋਣ ਫੋਨ ਕਾਲ ਨੂੰ, ਤਾਂ ਸੁਭਾਵਿਕ ਜੀ ਗੱਲ ਆ ਕਿ ਉਹਨਾਂ ਨਾਲ ਕੰਟੈਕਟ ਹੋ ਹੀ ਨਹੀਂ ਪਾਏਗਾ।
ਜੀ
ਸੋ ਲੋਕ ਆਪਦੇ ਪੱਧਰ ਤੇ, ਸਮਾਜਿਕ ਜਥੇਬੰਦੀਆਂ, ਐਨ ਜੀ ਓਜ਼ ਆਪਦੇ ਪੱਧਰ ਤੇ ਕੰਮ ਕਰੀ ਜਾ ਰਹੀਆਂ ਨੇ ਤੇ ਉਹਨਾਂ ਦਾ ਕੰਮ ਰੀਅਲੀ ਐਪਰੀਸ਼ੀਏਟਡ ਆ।
ਜੀ
ਕੁਝ ਪ੍ਰਸ਼ਾਸਨਿਕ ਅਧਿਕਾਰੀ ਵੀ, ਜਿਵੇਂ ਡੀ ਸੀ ਸਾਕਸ਼ੀ ਸਾਹਨੀ ਜੀ ਦਾ ਬਹੁਤ ਆ ਰਿਹਾ ਹੈ, ਉਹ ਬਹੁਤ ਕੰਮ ਕਰ ਰਹੇ ਨੇ ਗਰਾਊਂਡ ਤੇ ਜਾ ਕੇ।
ਜੀ।
ਤੇ ਸੋ ਸਰਕਾਰ ਨੂੰ ਚਾਹੀਦਾ ਕਿ ਇਹ ਨਜਿੱਠਣ ਤੋਂ ਪਹਿਲਾਂ ਹੀ ਫੰਡ ਅਗਾਊਂ ਜਾਰੀ ਕੀਤੇ ਜਾਣ ਹਰੇਕ ਮੌਸਮ ਦੇ ਵਿੱਚ ਟੈਂਪਰੇਰੀ ਤੌਰ ਤੇ, ਤਾਂ ਜੋ ਲੋੜ ਪੈਣ ਤੇ ਵਰਤੇ ਜਾ ਸਕਣ। ਐਨ ਜੀ ਓਜ਼ ਦਾ ਸਹਾਰਾ ਲਿਆ ਜਾ ਸਕੇ, ਐਨ ਜੀ ਓਜ਼ ਨੂੰ ਫੰਡਡ ਕੀਤਾ ਜਾਵੇ, ਉਹ ਤਿਆਰ ਕੀਤੇ ਜਾਣ, ਉਹਨਾਂ ਦੇ ਵਲੰਟੀਅਰ ਤਿਆਰ ਕੀਤੇ ਜਾਣ, ਤਾਂ ਕਿ ਮੌਕੇ ਤੇ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।
ਵੀਰੇ, ਪਹਿਲਾਂ ਤਾਂ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਦੀਪ ਸਿੰਘ ਹੈ ਜੀ। ਧੰਨਵਾਦ, ਤੁਸੀਂ ਇਸ ਕੰਮ ਦੀ ਸ਼ਲਾਘਾ ਕੀਤੀ, ਉਸ ਲਈ ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ।
ਜੀ
ਐਕਚੁਅਲੀ ਇਹ ਅਸੀਂ ਗੁਰੂ ਨਾਨਕ ਦੇਵ ਜੀ ਦੇ ਫਲਸਫੇ 'ਤੇ ਚੱਲ ਰਹੇ ਹਾਂ, ਜੋ ਉਹਨਾਂ ਨੇ ਸਰਬੱਤ ਦੇ ਭਲੇ ਦਾ ਹੁਕਮ ਦਿੱਤਾ ਸੀਗਾ। ਅਸੀਂ ਉਸ ਦੇ ਅਕੋਰਡਿੰਗ ਚਾਹੇ ਜਿੱਥੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਥਿਤੀ ਹੁੰਦੀ ਆ, ਪੰਜਾਬੀ ਦਾ ਹੋਰ ਇਲਾਕਿਆਂ ਜਾ ਕੇ ਵੀ ਕੰਮ ਕਰਦੇ ਸੀ। ਹੁਣ ਆਪਣੇ ਭਰਾਵਾਂ ਦੇ ਵਿੱਚ ਇਹ ਪ੍ਰੋਬਲਮ ਆਈ ਹੈ ਅਤੇ ਉੱਥੇ ਤਾਂ ਸਾਡਾ ਖੜ੍ਹਨ ਦਾ ਜ਼ਰੂਰ ਫਰਜ਼ ਬਣਦਾ, ਸੋ ਉਸ ਦੇ ਤਹਿਤ ਹੀ ਅਸੀਂ ਇਹ ਸੇਵਾ ਕਰ ਰਹੇ ਹਾਂ ਜੀ।
ਜੀ। ਜਿਵੇਂ ਜੇਕਰ ਗੱਲ ਕਰੀਏ ਕਿ ਅੱਜ ਆਫਤ ਦੇ ਟਾਈਮ 'ਚ ਪੰਜਾਬ ਦੇ ਨਾਲ ਕੋਈ ਨਹੀਂ ਖੜ ਰਿਹਾ, ਪਰ ਪਾਕਿਸਤਾਨ ਆਪਣਾ ਪਾਣੀ ਕਿਸੇ ਨਾ ਕਿਸੇ ਤਰੀਕੇ ਨਾਲ ਉਧਰ ਜਾ ਰਿਹਾ ਹੈ, ਜਿਵੇਂ ਬਾਰਡਰ ਟੱਪ ਕੇ ਜਾ ਰਿਹਾ, ਉਧਰ ਦੀਆਂ ਜੋ ਸਰਹੰਦੀ ਆਪਣੀ ਤਾਰਾਂ ਮਾਰੀਆਂ ਹੋਈਆਂ ਨੇ ਆਪਾਂ, ਉਹ ਵੀ ਟੁੱਟ ਟੁੱਟ ਕੇ ਪਾਣੀ ਉਧਰ ਜਾ ਰਿਹਾ ਹੈ ਜੇ ਆਪਾਂ ਗੱਲ ਕਰੀਏ। ਪਰ ਅੱਜ ਜਦੋਂ ਆਪਾਂ ਹਰਿਆਣਾ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਸਾਡੇ ਤੋਂ ਪਾਣੀ ਲੈ ਲਓ, ਇਸ ਵਕਤ ਪੰਜਾਬ ਹੈ ਜੋ ਆਫਤ 'ਚ ਘਿਰਿਆ ਹੋਇਆ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਸਿਰਫ ਅੱਠ ਹਜ਼ਾਰ ਅੱਠ ਸੌ ਕੁਛ ਕਿਊਸਿਕ ਪਾਣੀ ਹੀ ਚਾਹੀਦਾ ਹੈ, ਸਾਨੂੰ ਤਾਂ ਉਹਦੀ ਵੀ ਜ਼ਰੂਰਤ ਨਹੀਂ ਹੈ, ਹੁਣ ਤਾਂ ਸਾਨੂੰ ਛੇ ਹਜ਼ਾਰ ਕਿਊਸਿਕ ਦੀ ਹੋਈ ਜ਼ਰੂਰਤ ਹੈ। ਉਸ ਚੀਜ਼ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਇੱਕ ਥਾਂ ਤੇ ਤਾਂ ਆਪਣੇ ਨਾਲ ਆ ਕੇ ਹਰਿਆਣਾ, ਰਾਜਸਥਾਨ ਇਸ ਚੀਜ਼ ਨੂੰ ਵਿਵਾਦ ਕਰਦੇ ਨੇ ਕਿ ਪੰਜਾਬ ਸਾਨੂੰ ਪਾਣੀ ਨਹੀਂ ਦਿੰਦਾ, ਹੁਣ ਜੇ ਅੱਜ ਅਸੀਂ ਕਹਿ ਰਹੇ ਹਾਂ ਕਿ ਅਸੀਂ ਆਫਤ ਨਾਲ ਜੀ ਪਾਣੀ ਲੈ ਲਓ, ਹੁਣ ਉਹ ਕਹਿ ਰਹੇ ਕਿ ਸਾਨੂੰ ਲੋੜ ਨਹੀਂ ਹੈਗੀ।
ਦੇਖੋ ਜੀ, ਮੈਂ ਤਾਂ ਇੱਥੇ ਇਹੀ ਕਹਿਣਾ ਚਾਹੂੰ, ਇਹ ਪੋਲੀਟੀਕਲ ਇਸ਼ੂ ਹੋ ਸਕਦਾ ਜੇ ਉਹ ਮਨਾ ਕਰ ਰਹੇ ਆ, ਬਟ ਹਰਿਆਣਾ ਵੀ ਪੰਜਾਬ ਦਾ ਭਰਾ ਅਤੇ ਪਾਕਿਸਤਾਨ ਵੀ ਪੰਜਾਬ ਦਾ ਭਰਾ।
ਜੀ ਜੀ ਜੀ
ਪਿਛਲੇ ਵਾਰੀ ਵੀ ਜਦੋਂ ਹੜ੍ਹ ਆਏ ਸੀ, ਉਦੋਂ ਵੀ ਪਾਕਿਸਤਾਨ ਨੇ ਇਹ ਦਰਿਆਦਿਲੀ ਦਿਖਾਈ ਸੀ, ਉਹਨਾਂ ਨੇ ਆਪਣੇ ਫਲੱਡ ਗੇਟ ਖੋਲ੍ਹੇ ਸੀਗੇ ਅਤੇ ਇਸ ਵਾਰ ਵੀ ਉਹ ਇਹੀ ਸੇਮ ਕਰ ਰਹੇ ਆ।
ਜੀ ਜੀ
ਚਲੋ ਹੁਣ ਜੇ ਪੋਲੀਟੀਕਲੀ ਆਪਾਂ ਕਹਿੰਦੇ ਉਹ ਨਹੀਂ ਲੈਣਾ ਚਾਹੁੰਦੇ, ਜੇ ਅਗਰ ਆਪਾਂ ਹਰਿਆਣੇ ਜਾਂ ਰਾਜਸਥਾਨ ਦੇ ਲੋਕਲ ਲੋਕਾਂ ਨੂੰ ਪੁੱਛਾਂਗੇ ਤਾਂ ਉਹ ਕਹਿਣਗੇ ਕੋਈ ਗੱਲ ਨਹੀਂ, ਅਸੀਂ ਨਾਲ ਖੜ੍ਹਨ ਦੇ ਲਈ ਤਿਆਰ ਹਾਂ।
ਜੀ
ਪਰ ਉਹ ਪੋਲੀਟੀਕਲ ਇਸ਼ੂਸ ਹੋਣ ਦੇ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ। ਚਲੋ ਕੋਈ ਗੱਲ ਨਹੀਂ, ਬਾਕੀ ਪਰਮਾਤਮਾ ਦਾ ਭਾਣਾ ਜੀ, ਜਿਵੇਂ ਉਹ ਜੋ ਉਹਦਾ ਹੁਕਮ ਉਸ ਦੇ ਅਨੁਸਾਰ ਚੱਲਾਂਗੇ ਜੀ।
ਜੀ।
ਮਤਲਬ ਆਪਾਂ ਇਸ ਚੀਜ਼ ਨੂੰ ਇਹ ਟਿੱਪਣੀ ਦੇ ਸਕਦੇ ਹਾਂ ਕਿ ਸਾਨੂੰ ਜੋ ਸਾਡੀਆਂ ਸਰਕਾਰਾਂ ਨੇ ਉਹੀ ਨਹੀਂ ਇੱਕ ਹੋਣ ਦੇ ਰਹੀਆਂ।
ਬਿਲਕੁਲ ਜੀ, ਸਰਕਾਰਾਂ ਨੇ ਹੀ ਵੰਡਿਆ ਸੀਗਾ ਅਤੇ ਸਰਕਾਰਾਂ ਹੀ ਨਹੀਂ ਚਾਹੁੰਦੀਆਂ ਜੇ ਇੱਕ ਹੋਣ, ਕਿਉਂਕਿ ਜੇ ਤੁਸੀਂ ਦੇਖਿਆ ਹੋਣਾ ਫਾਰਮਰ ਪ੍ਰੋਟੈਸਟ ਦੇ ਵੇਲੇ ਪੰਜਾਬ ਹਰਿਆਣਾ ਸਾਰੇ ਰਲ ਕੇ ਲੜੇ ਸੀਗੇ ਅਤੇ ਉਹ ਜਿੱਤੇ ਵੀ, ਅਤੇ ਜੇ ਪੰਜਾਬ ਅਤੇ ਹਰਿਆਣਾ ਫਿਰ ਤੋਂ ਰਲ ਇਹ ਕਰਨਗੇ, ਕੁਛ ਵੀ ਕਰਨਗੇ, ਤਾਂ ਉਹ ਜਿੱਤ ਯਕੀਨੀ ਹੋਊਗੀ ਅਤੇ ਉਹੀ ਸਰਕਾਰਾਂ ਨੂੰ ਰੜਕਦੀ ਆ।
ਜੀ। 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 ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਆਪਣਾ ਮਾਲ ਡੰਗਰ ਹੈ ਸਭ ਰੁੜ ਰੁੜ ਕੇ ਪਾਕਿਸਤਾਨ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਤਕਰੀਬਨ ਸੱਤਰ ਤੋਂ ਅੱਸੀ ਜੋ ਆਪਣਾ ਮਾਲ ਡੰਗਰ ਹੈ, ਗਾਵਾਂ, ਪਸ਼ੂ, ਮੱਝਾਂ ਆਪਣੀਆਂ, ਇੱਕ ਕੁੱਤੇ ਵੀ ਗਏ ਆ ਉਧਰ ਰੁੜ ਕੇ ਪਾਣੀ ਦੇ ਨਾਲ।
ਜੀ
ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਜਿਹੜੀਆਂ ਸਰਹੱਦਾਂ ਸਿਰਫ ਇਨਸਾਨਾਂ ਲਈ ਹੁੰਦੀਆਂ, ਉਹ ਜਨੌਰਾਂ ਜਾਂ ਜਾਨਵਰਾਂ ਲਈ ਕੋਈ ਸਰਹੱਦ ਨਹੀਂ, ਕਿਉਂਕਿ ਉਹ ਉਹਨਾਂ ਦੇ ਵਿੱਚ ਜਾਨ ਵਸਦੀ, ਉਹਨਾਂ ਨੂੰ ਇੰਨੀ ਸਮਝ ਨਹੀਂ, ਅਤੇ ਇਨਸਾਨ ਨੇ ਆਪਦੀ ਸਮਝ ਦੇ ਅਕੋਰਡਿੰਗ ਹੀ ਜਿਹੜੇ ਬਾਰਡਰ ਵਗੈਰਾ ਬਣਾਏ ਹੋਏ ਆ।
ਬਿਲਕੁਲ। ਜੀ।
ਸੋ ਅਗਰ ਜੇ ਜਾਨਵਰ ਜਾ ਵੀ ਰਹੇ ਆ ਤਾਂ ਇਹ ਤਾਂ ਮੈਂ ਸਾਡੇ ਪਾਕਿਸਤਾਨ ਵਾਲੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੇ ਉਹਨਾਂ ਨੂੰ ਸਾਂਭਦੇ ਆ ਤਾਂ, ਤਾਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਇਸ ਚੀਜ਼ ਦੇ ਲਈ।
ਜੀ। ਜੀ। ਅੱਜ ਤੁਸੀਂ ਪੰਜਾਬ ਦੇ ਹੱਕ 'ਚ ਖੜ੍ਹੇ ਹੋ, ਪੰਜਾਬ ਦੀ ਮਦਦ ਲਈ, ਉਹਨਾਂ ਦੇ ਦੁੱਖ ਵੰਡਾਉਣ ਲਈ ਖੜ੍ਹੇ ਹੋ। ਜੇ ਆਪਾਂ ਗੱਲ ਕਰੀਏ ਕਿ ਤੁਹਾਨੂੰ ਲੱਗਦਾ ਕਿ ਬਾਕੀ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਇਹਨਾਂ ਚੀਜ਼ਾਂ ਦਾ ਇੱਕ ਆਪਦੇ ਲੈਵਲ 'ਤੇ, ਤੁਸੀਂ ਤਾਂ ਚਲੋ ਇੱਕ ਕਲੱਬ ਚਲਾ ਰਹੇ ਹੋ, ਕਲੱਬ ਦਾ ਮੈਂਬਰ ਹੋ, ਹਿੱਸਾ ਹੋ ਕਲੱਬ ਦਾ, ਪਰ ਲੋਕਾਂ ਨੂੰ ਆਪਦੇ ਲੈਵਲ 'ਤੇ ਵੀ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਇਹ ਜਿਹੜੀਆਂ ਮਦਦ ਆ ਉਹ ਕਿਸੇ ਕਲੱਬ ਦੀ ਮੁਹਤਾਜ ਨਹੀਂ ਹੁੰਦੀ।
ਬਿਲਕੁਲ।
ਅਸੀਂ ਚਲੋ ਕਲੱਬ ਬਣਾਈ ਆ ਵੀ ਅਸੀਂ ਜੁੜ ਕੇ ਇੱਕ ਸੰਗਠਨ ਬਣ ਕੇ ਥੋੜ੍ਹਾ ਉਹਨੂੰ ਸਿਸਟਮੈਟਿਕਲੀ ਚਲਾਇਆ ਜਾ ਸਕਦਾ, ਉਹਦਾ ਪੂਰਾ ਰੈਕੋਰਡ ਰੱਖਿਆ ਜਾ ਸਕਦਾ।
ਜੀ।
ਹਾਂ, ਜੇ ਕੋਈ ਆਪਣੇ ਪਰਸਨਲ ਲੈਵਲ 'ਤੇ ਕਰਨਾ ਚਾਹੁੰਦੇ ਆ ਤਾਂ ਗੁਪਤ ਦਾਨ ਬਹੁਤ ਲੋਕ ਕਰਦੇ ਆ, ਤਾਂ ਉਹਦੀ ਬਹੁਤ ਵ ਵੱਡਾ ਕਰਮ ਆ ਉਹਨਾਂ ਦਾ ਜੇ ਉਹ ਇੰਨਾ ਇੱਦਾਂ ਦੀ ਸੇਵਾ ਕਰਦੇ ਆ ਤਾਂ।
ਜੀ। ਜੀ।
ਉਹਦੇ ਲਈ ਮੈਂ ਤਾਂ ਕਹਿੰਦਾ ਵੀ ਜਿੰਨਾ ਵੀ ਲੋਕ ਵੱਧ ਤੋਂ ਵੱਧ ਪਰਸਨਲ ਲੈਵਲ 'ਤੇ ਜੇ ਕਰਨਗੇ ਤਾਂ ਸਾਨੂੰ ਐਨ ਜੀ ਓਸ ਜਾਂ ਕੋਈ ਕਲੱਬ ਬਣਾਉਣ ਦੀ ਲੋੜ ਹੀ ਨਹੀਂ ਪਊਗੀ।
ਬਿਲਕੁਲ। ਜੇ ਅਸੀਂ ਅੱਜ ਦੀ ਗੱਲ ਕਰੀਏ, ਅੱਜ ਲੋਕ ਤੁਹਾਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਦੇ ਰਹੇ ਨੇ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਜਿਵੇਂ ਤੁਸੀਂ ਦੇਖਿਆ ਬਾਰਿਸ਼ ਹੋ ਰਹੀ ਹੈ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ, ਔਰ ਲੋਕਾਂ ਵੱਲੋਂ ਪੂਰਾ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ।
ਬਿਲਕੁਲ।
ਕੋਈ ਰਾਸ਼ਨ ਲੈ ਕੇ ਆ ਰਿਹਾ, ਕੋਈ ਸੇਵਾ ਦੇ ਤੌਰ 'ਤੇ, ਪੈਸੇ ਦੇ ਤੌਰ 'ਤੇ ਸੇਵਾ ਕਰ ਰਿਹਾ, ਜਿੱਦਾਂ ਦੀ ਜਿਸੇ ਕਿਸੇ ਦੀ ਸ਼ਰਧਾ ਉਸ ਅਕੋਰਡਿੰਗਲੀ ਉਹ ਸੇਵਾ ਕਰ ਰਹੇ ਆ, ਅਤੇ ਅਸੀਂ ਉਹਨਾਂ ਦਾ ਸਾਰੇ ਮੋਗਾ ਨਿਵਾਸੀਆਂ ਦਾ ਇਸ ਚੀਜ਼ ਦੇ ਲਈ ਧੰਨਵਾਦ ਵੀ ਕਰਦੇ ਹਾਂ।
ਜੀ। ਜੀ। ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਦੇਖ ਰਹੇ ਆ ਸਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ, ਉਹਨਾਂ ਨੂੰ ਮੈਸੇਜ ਇਹੀ ਹੈ ਕਿ ਜਿੰਨਾ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਤੁਸੀਂ ਪਾ ਸਕਦੇ ਹੋ ਕਿਸੇ ਵੀ ਸੇਵਾ ਦੇ ਵਿੱਚ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਤੁਸੀਂ ਰਾਸ਼ਨ ਦੀ ਸੇਵਾ ਕਰ ਸਕਦੇ ਹੋ, ਪੈਸੇ ਦੇ ਤੌਰ 'ਤੇ ਕਰ ਸਕਦੇ ਹੋ, ਮੈਡੀਕਲ ਸਹੂਲਤਾਂ ਦੇ ਸਕਦੇ ਹੋ, ਤਾਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਕਿਉਂਕਿ ਆਫਤ ਦਾ ਪਤਾ ਨਹੀਂ ਕਦੋਂ ਕਿਹਦੇ 'ਤੇ ਆ ਪੈਣੀ ਹੈ। ਜੇ ਅਸੀਂ ਮੋਗਾ ਸ਼ਹਿਰ ਅੱਜ ਸੇਫ ਬੈਠਾ ਤਾਂ ਕੱਲ੍ਹ ਦਾ ਕੋਈ ਪਤਾ ਨਹੀਂ, ਕਿਉਂਕਿ ਕੁਦਰਤ ਦਾ ਕੋਈ ਪਤਾ ਨਹੀਂ ਕੁਦਰਤ ਦਾ ਕਹਿਰ ਕਿੱਧਰ ਨੂੰ ਚੱਲ ਪੈਣਾ, ਕਿਉਂਕਿ ਪਾਣੀ ਦਾ ਵਹਾਅ ਤਾਂ ਕੋਈ ਪਤਾ ਨਹੀਂ ਹੁੰਦਾ, ਇਹਨੂੰ ਜਦੋਂ ਪਾਣੀ ਆਪਦੇ ਵਹਿਣ 'ਚ ਆਉਂਦਾ ਤਾਂ ਇਹਨੂੰ ਰੋਕਿਆ ਨਹੀਂ ਜਾ ਸਕਦਾ।
ਸੋ ਮੈਂ ਤਾਂ ਹਰ ਇੱਕ ਨੂੰ ਇਹੀ ਮੈਸੇਜ ਦਊਂਗਾ ਕਿ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਹੋ ਕਰਨ, ਕਿਸੇ ਵੀ ਤਰ੍ਹਾਂ ਦੀ। ਕੋਈ ਜ਼ਰੂਰੀ ਨਹੀਂ ਕਿ ਪੈਸੇ ਦੇ ਤੌਰ 'ਤੇ ਸੇਵਾ ਕਰਨੀ, ਉਹ ਰਾਸ਼ਨ ਦੇ ਸਕਦੇ, ਜਿੰਨੀ ਕਿਸੇ ਦੀ ਭਾਵਨਾ, ਜਿੰਨੀ ਜਿਹਦੀ ਸ਼ਮਤਾ, ਉਨੀ ਸੇਵਾ ਕਰੇ ਜੀ।
ਬਿਲਕੁਲ ਬਿਲਕੁਲ। ਬਹੁਤ ਚੰਗਾ ਲੱਗਿਆ ਤੁਹਾਡੇ ਵਿਚਾਰ ਜਾਣ ਕੇ। ਉਮੀਦ ਕਰਦੇ ਹਾਂ ਕਿ ਤੁਸੀਂ, ਪਹਿਲੀ ਗੱਲ ਤਾਂ ਵਾਹਿਗੁਰੂ ਇਹੋ ਜਿਹੀ ਆਫਤ ਆਣ ਖੜੀ ਨਾ ਕਰੇ, ਪਰ ਜੇ ਹੋ ਜਾਂਦੀ ਹੈ ਉਮੀਦ ਕਰਦੇ ਤੁਸੀਂ ਅੱਗੇ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਅੱਗੇ ਆ ਕੇ ਸੇਵਾ ਨਿਭਾਓਗੇ।
ਇਹ ਤਾਂ ਜੀ ਗੁਰੂ ਸਾਹਿਬ ਦੀ ਕਿਰਪਾ ਜੀ, ਜਿੰਨਾ ਟਾਈਮ ਗੁਰੂ ਸਾਹਿਬ ਸੇਵਾ ਲੈਣਗੇ ਉਨਾ ਟਾਈਮ ਅਸੀਂ ਸੇਵਾ ਕਰਦੇ ਰਵਾਂਗੇ।
ਜਿਵੇਂ ਤੁਸੀਂ ਦੇਖਿਆ ਕਿ ਗਲੋਬਲ ਸਿੱਖ ਕਲੱਬ ਵੱਲੋਂ ਵੱਧ ਚੜ੍ਹ ਕੇ ਇਸ ਮੁਹਿੰਮ ਨੂੰ ਚਲਾਇਆ ਜਾ ਰਿਹਾ ਹੈ, ਲੋਕਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਮੁਸ਼ਕਿਲ ਘੜੀ ਵਿੱਚ ਇਸੇ ਤਰ੍ਹਾਂ ਲੋਕਾਂ ਲਈ ਲ- ਮਦਦ ਲੈ ਕੇ ਆਉਂਦੇ ਰਵਾਂਗੇ। ਵੈਸੇ ਤਾਂ ਪਰਮਾਤਮਾ ਕਰੇਗੀ ਇਹੋ ਜਿਹੀ ਆਫਤ ਕਿਸੇ ਵੀ ਸੂਬੇ ਤੇ ਆਣ ਖੜੀ ਨਾ ਹੋਵੇ, ਪਰ ਇਹੋ ਜਿਹੇ ਜੋ ਵੀਰ ਨੇ ਉਹ ਲੋਕਾਂ ਦੀ ਇੱਕ ਸਿਰਫ ਮਦਦ ਹੀ ਨਹੀਂ ਕਰਦੇ, ਸਗੋਂ ਕਿ ਲੋਕਾਂ ਦੀ ਤਾਕਤ ਬਣ ਕੇ ਅੱਗੇ ਆਉਂਦੇ ਨੇ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮਾਂ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।